ਹਾਂਜੀ, ਇਹ ਨਾ ਅੱਜ ਦੇ ਇਸ ਫੰਕਸ਼ਨ ਦੇ ਉੱਤੇ, ਨਵੇਂ ਸਾਲ ਦੇ ਉੱਤੇ ਮੈਂ ਸਾਰੇ ਹੀ ਆਪਣੇ ਪੱਤਰਕਾਰ ਭਰਾਵਾਂ ਨੂੰ ਅਤੇ ਪਟਵਾਰੀ ਤੇ ਕਾਨੂੰਗੋ ਸਾਹਿਬਾਨ ਨੂੰ ਜੀ ਆਇਆਂ ਕਹਿੰਦਾ। ਅੱਜ ਸਾਡਾ ਸਾਰਿਆਂ ਦਾ ਇਕੱਠੇ ਹੋ ਕੇ ਇਹਨਾਂ ਬੈਠਣ ਦਾ ਇੱਕੋ ਮਕਸਦ ਹੈ ਕਿ ਅਸੀਂ ਨਵੇਂ ਸਾਲ ਨੂੰ ਜੀ ਆਇਆਂ ਕਹੀਏ ਅਤੇ ਨਵੇਂ ਸਾਲ ਦੀਆਂ ਖੱਟੀਆਂ ਮਿੱਠੀਆਂ ਜਿਹੜੀਆਂ ਯਾਦਾਂ ਸਾਤੋਂ ਉਹਨਾਂ ਪਿੱਛੇ ਰਹਿ ਗਈਆਂ, ਉਹਨੂੰ ਭੁਲਾ ਕੇ ਇੱਕ ਜ਼ਿੰਦਗੀ ਦੀ ਇਹਨਾਂ ਨਵੀਂ ਇਹਨਾਂ ਸ਼ੁਰੂਆਤ ਕਰੀਏ। ਜਿਹਦੇ ਵਿੱਚ ਸਾਡੇ ਨਵੇਂ ਸ਼ਹਿਰ ਤੋਂ ਵੀ ਸਾਥੀ ਹੈ ਤੇ ਬਲਾਚੌਰ ਤੋਂ ਵੀ ਹੈ ਤੇ ਇਹਨਾਂ ਗੁਰਨੇਕ ਸਿੰਘ ਸ਼ੇਰ ਜੀ ਹੈ, ਸਾਡੇ ਨਾਲ ਸੂਬਾ ਜਨਰਲ ਸਕੱਤਰ ਰਹੇ ਪੰਜਾਬ ਦੇ, ਮਦਨ ਲਾਲ ਨਾਲ ਬੇਗਮਪੁਰੀ ਜੀ ਮੇਰੇ ਨਾਲ ਖੜੇ ਹੈ, ਇਹਨਾਂ ਹਰਚਰਨਜੀਤ ਜੀ ਹੈ। ਅੱਜ ਇਸ ਗੱਲ ਦੀ ਬੜੀ ਨਾ ਮੈਨੂੰ ਮਾਣ ਮਹਿਸੂਸ ਹੋ ਰਿਹਾ, ਖੁਸ਼ੀ ਵੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਰਿਟਾਇਰਮੈਂਟ ਤੋਂ ਬਾਅਦ ਵੀ ਅਸੀਂ ਹਰੇਕ ਮਹੀਨੇ ਦੀ ਇਹਨਾਂ ਪੰਜ ਤਰੀਕ ਨੂੰ ਆਪਣੀ ਮੀਟਿੰਗ ਕਰਦੇ ਹਾਂ। ਆਪਣੀਆਂ ਜੋ ਵੀ ਸਾਡੀਆਂ ਇਹਨਾਂ ਯੂਨੀਅਨ ਪ੍ਰਤੀ ਸਾਡੇ ਇਹਨਾਂ ਪਟਵਾਰੀਆਂ ਦੇ ਕਾਨੂੰਗੋਆਂ ਦੇ ਕੋਈ ਪੈਂਡਿੰਗ ਮਸਲੇ ਹੁੰਦੇ ਆ, ਉਹਨਾਂ ਤੇ ਵਿਚਾਰਾਂ ਕਰਦੇ ਹਾਂ। ਔਰ ਦੇਸ਼ ਔਰ ਪ੍ਰਦੇਸ਼ ਪ੍ਰਤੀ ਵੀ ਇਹਨਾਂ ਸੁਚੇਤ ਰਹਿੰਦੇ ਹਾਂ। ਚਾਹੇ ਹੁਣ ਇਹ- ਇਹਨਾਂ ਕਿਸਾਨੀ ਸੰਘਰਸ਼ ਚੱਲਦਾ ਹੈ, ਉਹਦੇ ਵਿੱਚ ਵੀ ਅਸੀਂ ਸਾਰੇ ਸਾਥੀ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਹਾਂ। ਤਾਂ ਸਾਡਾ ਇੱਕੋ ਮਕਸਦ ਹੈ ਵੀ ਸਾਡਾ ਦੇਸ਼ ਦੀ ਤਰੱਕੀ ਕਿੱਦਾਂ ਹੋ ਸਕਦੀ ਹੈ, ਅਸੀਂ ਆਪਣੇ ਸੂਬੇ ਨੂੰ ਕਿੱਦਾਂ ਖੁਸ਼ਹਾਲ ਕਰ ਸਕਦੇ ਹਾਂ। ਅਸੀਂ ਰਿਟ- ਅਸੀਂ ਰਿਟਾਇਰਮੈਂਟ ਹੋਣ ਦੇ ਬਾਵਜੂਦ ਵੀ ਅਸੀਂ ਚੌਵੀ ਘੰਟੇ ਲੋਕਾਂ ਦੇ ਨਾਲ ਜੁੜੇ ਹੋਏ ਹਾਂ ਤੇ ਲੋਕਾਂ ਦੀਆਂ ਮੁਸ਼ਕਲਾਂ ਤੋਂ ਜਾਣੂ ਹੈ। ਔਰ ਇਹਨਾਂ ਜਿੰਨੀ ਵੀ ਸਾਥੀ ਇਹਨਾਂ ਜ਼ਿਮੀਂਦਾਰਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ ਮਦਦ ਹੋ ਸਕਦੀ ਹੈ। ਇਹਨਾਂ ਪਿਛਲੇ ਦਿਨ- ਇਹਨਾਂ ਦਿਨਾਂ 'ਚ ਤੁਸੀਂ ਦੇਖਿਆ ਹੋਣਾ ਹੈ ਕਿ ਗੁਰਨੇਕ ਸਿੰਘ ਸ਼ੇਰ ਹੋਣਾਂ ਦੀ ਬਦੌਲਤ, ਇਹਨਾਂ ਮਦਨ ਲਾਲ ਜੀ ਹੋਣਾਂ ਦੀ ਬਦੌਲਤ ਔਰ ਬਾਕੀ ਸਾਥੀਆਂ ਦੀ ਬਦੌਲਤ ਦੇ ਵਿੱਚ ਕੋਈ ਵੀ ਮਸਲਾ ਹੋਵੇ, ਚਾਹੇ ਮੁਲਾਜ਼ਮਾਂ ਦਾ ਹੋਵੇ, ਚਾਹੇ ਕਿਸਾਨਾਂ ਦਾ ਹੋਵੇ, ਚਾਹੇ ਮਜ਼ਦੂਰਾਂ ਦਾ ਹੋਵੇ, ਉਹਦੇ 'ਚ ਯੋਗਦਾਨ ਪਾਉਣ ਦੀ ਨਾ ਕੋਸ਼ਿਸ਼ ਕਰੀਦੀ ਹੈ। ਅੱਜ ਇਸੇ ਇਸੇ ਮਕਸਦ ਨੂੰ ਬੇਨਤੀ ਨੂੰ ਨਾ ਮੁੱਖ ਰੱਖਦੇ ਹੋਏ ਮੈਂ ਤੁਹਾਡਾ ਬੜਾ ਧੰਨਵਾਦੀ ਕਰ ਇਹਨਾਂ ਧੰਨਵਾਦ ਕਰਦਾ ਵੀ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਆਏ ਹੋ ਤੇ ਚਾਹ ਦੇ ਕੱਪ ਦੀ ਗੱਲ ਨਹੀਂ ਹੁੰਦੀ, ਇਸ ਬਹਾਨੇ ਦੇ ਨਾਲ ਅਸੀਂ ਇਕੱਠੇ ਹੋ ਜਾਣਾ ਹੈ ਤੇ ਇੱਕ ਦੂਜੇ ਦੇ ਮਨ ਦੀਆਂ ਇਹਨਾਂ ਸੁਣਾਂਗੇ ਵੀ ਤੇ ਇਹਨਾਂ ਸੁਣਾਵਾਂਗੇ। ਤੇ ਬਾਕੀ ਅਗਲੀ ਮੈਂ ਬੇਨਤੀ ਕਰੂੰਗਾ ਆਪਣੇ ਗੁਰਨੇਕ ਸਿੰਘ ਜੀ ਸ਼ੇਰ ਦੋ ਮਿੰਟ ਗੱਲ ਕਰ।
ਇੱਥੇ ਸੈਂਟਰ ਜਾਓ।
ਗੁਰਨੇਕ ਸ਼ੇਰ, ਸਾਬਕਾ ਸੂਬਾ ਜਨਰਲ ਸਕੱਤਰ ਪਟਵਾਰ ਯੂਨੀਅਨ ਅਤੇ ਕਾਨੂੰਗੋ ਐਸੋਸੀਏਸ਼ਨ। ਸੋ ਜਿੱਥੇ ਆਪਾਂ ਦੌਰਾਨ ਸਰਵਿਸ ਆਪਣੇ ਮਸਲਿਆਂ ਨੂੰ ਲੈ ਕੇ, ਪਬਲਿਕ ਦੀਆਂ ਤਕਲੀਫਾਂ ਨੂੰ ਲੈ ਕੇ ਜਥੇਬੰਦਕ ਤੌਰ ਤੇ ਵਿਚਰਦੇ ਰਹੇ ਹਾਂ, ਉੱਥੇ ਅਸੀਂ ਸੋਚਿਆ ਕਿ ਸੇਵਾ ਮੁਕਤ ਹੋਣ ਤੋਂ ਵੀ ਬਾਅਦ ਸਾਨੂੰ ਘਰ ਨਹੀਂ ਬੈਠਣਾ ਚਾਹੀਦਾ। ਸੋ ਅਸੀਂ ਸੇਵਾ ਮੁਕਤ ਪਟਵਾਰੀ ਕਾਨੂੰਗੋ ਵੈਲਫੇਅਰ ਐਸੋਸੀਏਸ਼ਨ ਬਣਾਈ ਆ। ਸਾਡੇ ਗਿਆਨ ਸਿੰਘ ਜੀ ਭਨੂ ਸਾਹਿਬ ਉਸ ਦੇ ਜ਼ਿਲ੍ਹਾ ਪ੍ਰਧਾਨ ਆ। ਸੋ ਅਸੀਂ ਮਹੀਨੇ ਬਾਅਦ ਇੱਕ ਮੀਟਿੰਗ ਵੀ ਕਰਦੇ ਆ ਤੇ ਉਹ ਤੋਂ ਬਿਨਾਂ ਵੀ ਰਾਹੇ ਬਗਾਹੇ ਜਿੱਥੇ ਕਿਤੇ ਨਵੇਂ ਪਟਵਾਰੀਆਂ ਨੂੰ ਸਾਡੀ ਜ਼ਰੂਰਤ ਪੈਂਦੀ ਆ ਜਾਂ ਉਹਨਾਂ ਨੂੰ ਕਿਸੇ ਕੰਮ ਦੀ ਸਲਾਹ ਲੈਣ ਦੀ ਲੋੜ ਪੈਂਦੀ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਹੁੰਦੇ ਆ। ਇਹਦੇ ਨਾਲ ਨਾਲ ਅਸੀਂ ਜਿੱਥੇ ਜਥੇਬੰਦਕ ਤੌਰ ਤੇ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਵਿਚਰਦੇ ਆ, ਉੱਥੇ ਕੋਸ਼ਿਸ਼ ਕਰੀਦੀ ਹੈ ਕਿ ਲੋਕਲ ਆਪਾਂ ਪਬਲਿਕ ਨੂੰ ਵੀ ਜਿੱਥੇ ਕਿਤੇ ਸਾਡੀ ਜ਼ਰੂਰਤ ਪੈਂਦੀ ਆ, ਕੋਈ ਸਾਡੇ ਕਿਸੇ ਨੇ ਗੱਲਬਾਤ ਪੁੱਛਣੀ ਆ, ਕੋਈ ਸਲਾਹ ਲੈਣੀ ਆ, ਅਸੀਂ ਹਰ ਟਾਈਮ ਪਬਲਿਕ ਦੇ ਨਾਲ ਵੀ ਰਹਿੰਦੇ ਆ। ਸੋ ਅੱਜ ਅਸੀਂ ਨਵੇਂ ਸਾਲ ਤੇ ਜਿੱਥੇ ਮੁਬਾਰਕਬਾਦ ਦਿੰਨੇ ਆ ਸਾਰਿਆਂ ਨੂੰ, ਸਾਰਿਆਂ ਦੀ ਚੰਗੀ ਸਿਹਤ, ਪਰਿਵਾਰਕ ਖੁਸ਼ਹਾਲੀ ਦੀ ਦੁਆ ਕਰਦੇ ਆ, ਉੱਥੇ ਸਾਨੂੰ ਇੱਕ ਊਰਜਾ ਵੀ ਮਿਲਦੀ ਆ। ਇਹ ਨਹੀਂ ਕਿ ਆਪਾਂ ਜੇ ਪਿਛਲੇ ਸਾਲ ਨੂੰ ਲੈ ਕੇ ਵੀ ਇੱਥੇ ਆਹ ਨਹੀਂ ਹੋਇਆ ਜਾਂ ਆਹ ਨਹੀਂ ਕੰਮ ਹੋਇਆ, ਇੱਕ ਊਰਜਾ ਪਹਿਲੀ ਤਰੀਕ ਨੂੰ ਆਪਾਂ ਲੈ ਕੇ ਤੁਰਦੇ ਆ। ਆਪਾਂ ਨਵੇਂ ਸਾਲ ਦੇ ਵਿੱਚ ਜਿਹੜੀਆਂ ਕੋਈ ਊਣਤਾਈਆਂ ਰਹਿ ਗਈਆਂ, ਉਹਨਾਂ ਨੂੰ ਆਪਾਂ ਆਪਣੀ ਦੇਸ਼ ਦੀ ਖਾਤਰ, ਕੌਮ ਦੀ ਖਾਤਰ, ਆਪਣੀ ਜਥੇਬੰਦੀ ਦੀ ਖਾਤਰ ਨੇਪਰੇ ਚਾੜਾਂਗੇ। ਸੋ ਅੱਜ ਸਾਰਿਆਂ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।